Welcome guys, ਤੁਸੀਂ ਦੇਖ ਰਹੇ ਹੋ Punjabi pigeon lover channel. ਇਹ ਦੇਖ ਸਕਦੇ ਹੋ ਤੁਸੀਂ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕਬੂਤਰ ਹੈ ਇਸ ਟਾਈਮ, ਇੱਕ ਬਾਹਰ ਆ, ਸੱਤ ਕਬੂਤਰ ਆਪਣੇ ਕੋਲ ਟੋਟਲ। ਇਹ ਹਰੇ ਰੰਗ ਵਾਲੀ ਕਬੂਤਰੀ ਹੈ। ਹਾਂ, ਇਹ ਹਰੇ ਰੰਗ ਜਿਨ੍ਹਾਂ ਦੇ ਲੱਗਾ, ਇਹ ਦੋਨਾਂ ਦੇ ਬੱਚੇ ਆ ਦੋ। ਆ ਤੁਹਾਨੂੰ ਬੱਚੇ ਦਿਖਾ ਦਿੰਦਾ, ਦੇਖ ਲਓ, ਦੇਖ ਸਕਦੇ ਤੁਸੀਂ ਬੱਚੇ, ਬਹੁਤ ਵਧੀਆ ਬੱਚੇ ਆ। ਇਸ ਟਾਈਮ ਠੰਡ ਦਾ ਕਰਕੇ ਇਕੱਠੇ ਹੋਏ ਬੈਠੇ ਆ। ਹਾਂ, ਬੱਚਿਆਂ ਦੇ ਪਰਾਂ ਤੋਂ ਪਤਾ ਲੱਗਦਾ ਵੀ ਰੰਗ ਸ਼ਾਇਦ ਕਾਲਾ ਹੋਊਗਾ, ਬਾਕੀ ਵੱਡਾ ਪਤਾ ਲੱਗ ਵੱਡੇ ਹੋ ਕੇ ਪਤਾ ਲੱਗੂਗਾ। ਆਹ ਜੋੜੀ ਹੈ, ਇਹਨਾਂ ਦੇ ਬੱਚੇ ਆ। ਹਾਂ, ਅੱਜ ਮੈਂ ਬਿਲਕੁਲ ਸਫਾਈ ਕੀਤੀ ਹੈ ਖੁੱਡੇ ਦੀ, ਠੰਡ ਕਾਰਨ ਇਕੱਠੇ ਹੋਏ ਬੈਠੇ ਸਾਰੇ। ਹੁਣ ਗਾਇਜ਼ ਠੰਡ ਬਹੁਤ ਜ਼ਿਆਦਾ, ਤਾਂ ਕਰਕੇ ਇਹਨਾਂ ਦੇ ਥੋੜ੍ਹੇ ਥੋੜ੍ਹੇ ਖੰਭ ਕੱਟੇ ਹੋਏ ਆ। ਥੋੜ੍ਹੀ ਠੰਡ ਘੱਟ ਗਈ, ਫਿਰ ਇਹਨਾਂ ਨੂੰ ਛੱਡਿਆ ਕਰਾਂਗੇ ਬਾਹਰ। ਆਹ ਦੇਖ ਲਓ, ਲੜ ਪਏ ਆ, ਲੜਦੇ ਬਹੁਤ ਆ, ਇੱਕ ਦੂਜੇ ਦੀ ਬਹੁਤ ਵਾਲ ਪਟਾਈ ਕਰਦੇ ਆ। ਦੇਖੋ ਦੋਨੇ। ਫਿਰ ਇਹਨਾਂ ਨੂੰ ਛੱਡਿਆ ਕਰਾਂਗੇ, ਬਾਜੀ 'ਤੇ ਵੀ ਲੈ ਕੇ ਜਾਇਆ ਕਰਾਂਗੇ। ਆਹ ਦੇਖੋ, ਉੱਪਰ ਚੜ੍ਹ ਕੇ ਬੈਠ ਗਈ ਹੈ ਕਬੂਤਰੀ। ਇਹ ਬਹੁਤ ਵਧੀਆ ਕਬੂਤਰੀ ਆ। ਇੱਕ ਅੱਧੇ ਦਿਨ ਤੱਕ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕਲਰ ਕਰਨਾ, ਬਹੁਤ ਵਧੀਆ ਕਲਰ ਕਰਾਂਗੇ। ਸਾਰਿਆਂ ਨੂੰ ਆਪਾਂ ਰੰਗ ਕਰ ਦੇਣਾ ਵਧੀਆ। ਦੋਵਾਂ ਨੂੰ ਬਲੈਕ, ਦੋ ਜਣੇ ਬਲੈਕ ਕਲਰ ਦੇ ਕਰ ਦੇਣੇ ਆ, ਦੋ ਗਰੀਨ ਦੇ ਕਰ ਦੇਣੇ ਆ ਅਤੇ ਦੋ ਹੋਰ ਕੋਈ ਜਾਂ ਰੈੱਡ ਕਰ ਦਿਆਂਗੇ। ਜੋੜੀ ਜੋੜੀ ਕਰ ਦੇਣੀ ਆ। ਹਾਂਜੀ, ਹੋਰ ਦੇਖ ਸਕਦੇ ਆ, ਬਹੁਤ ਵਧੀਆ ਕਬੂਤਰ ਆਪਣੇ। ਹੁਣ ਇਹਨਾਂ ਨੂੰ ਚੋਗਾ ਪਾਉਣਾ। ਗਾਇਜ਼, ਦੇਖ ਸਕਦੇ ਤੁਸੀਂ ਸਾਰੇ ਚੋਗਾ ਚੁਗਣ ਲੱਗ ਗਏ ਆ। ਹੁਣ ਚੋਗਾ ਚੁਗ ਰਹੇ ਸਾਰੇ ਬਹੁਤ ਵਧੀਆ ਤਰੀਕੇ ਨਾਲ। ਚਾਰ ਹੇਠਾਂ, ਦੋ ਆ ਉੱਪਰ ਬੈਠੇ ਆ ਜਾਲੀ ਦੇ ਵਿੱਚ, ਦੋ ਜਾਲੀ ਦੇ ਵਿੱਚ ਬੈਠੇ ਆ ਅਤੇ ਇੱਕ ਉੱਪਰ ਛਤਰੀ ਦੇ ਉੱਤੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਹੋਰ ਕਿਸੇ ਵੀਡੀਓ 'ਚ। Thank you.